मामला ये है। हां नाम मेरा शम छह सिंह है। मामला ये है जी कल येड़े करमजीत सिंह है। ये एक ते सरकारी मुलाजिम है ते पॉलिटिशियन मामले ਵਿੱਚ ਬਹੁਤ ਜਿਆਦਾ ਇੰਟਰਫੇਅਰ ਕਰਦਾ ਵਾ। ਜਿਸ ਤਰ੍ਹਾਂ ਕਾਂਗਰਸ ਪਾਰਟੀ ਵੱਲੋਂ ਕੋਈ ਵੀ ਪਿੰਡ ਦਾ ਲੜਾਈ ਝਗੜਾ ਹੁੰਦਾ ਵਾ ਇਹਨੇ ਵਿੱਚ ਦਖਲਅੰਦਾਜ਼ੀ ਦੇਣੀ ਹੁੰਦੀ ਐ। ਇਹ ਲਾਲੋ ਕੀ ਸਰਕਾਰੀ ਮੁਲਾਜ਼ਮ ਇਹਦਾ ਤੇ ਬੰਦਾ ਨਹੀਂ ਆ। ਪੋਲਿਟਿਸ਼ੀਅਨ ਮਸਲਿਆਂ ਦੇ ਵਿੱਚ ਆਉਣਾ। ਤੇ ਸਵੇਰੇ ਕੋਈ ਮਾਮੂਲੀ ਟਕਰਾਅ ਹੋਈ ਐ ਸਾਡੀ। ਤੇ ਜਿਹਦੇ ਕਾਰਨ ਇਹਨਾਂ ਮਤਲਬ ਹਥਿਆਰ ਲੈਂਦੇ ਨਾ ਬਬੀ ਸਰਪੰਚ ਆ ਤੇ ਬਬੀ ਸਰਪੰਚ ਦਾ ਮੁੰਡਾ ਵਾ। ਇਹ ਤਿੰਨ ਚਾਰ ਹਥਿਆਰ ਲੈ ਕੇ ਆਏ ਆ। ਤੇ ਕਰਮਜੀਤ ਨੇ ਪਹਿਲੀ ਫਾਇਰਿੰਗ ਕਰਮਜੀਤ ਨੇ ਕੀਤੀ ਉਹ ਡੈਡੀ ਦੇ ਜਾ ਕੇ ਪੱਟ ਤੇ ਲੱਗੀ ਐ ਤੇ ਦੂਜੀ ਫਾਇਰਿੰਗ ਜਿਹੜੀ ਆ ਉਹ ਬੱਬੀ ਸਰਪੰਚ ਦੇ ਮੁੰਡੇ ਨੇ ਕੀਤੀ ਆ ਉਹ ਚਾਚਾ ਜੀ ਦੇ ਲੱਗੀ ਪੇਟ ਤੇ ਗੋਲੀ ਲੱਗੀ ਆ ਉਹਨਾਂ ਦੀ ਕੰਡੀਸ਼ਨ ਜਿਹੜੀ ਸੀਰੀਅਸ ਆ ਕਾਫੀ ਤੇ ਨਾਪਰੀ ਤੇ ਹੈਡ ਮਟਿਆ ਹੋਣ ਹੁਣ ਕੀ ਮੰਗ ਕੀ ਕਰਦੇ ਹੋ ਬਾਜੀ ਤੁਸੀਂ ਮੰਗੇ ਜੀ ਇਹ ਮਤਲਬ ਕੀ ਬਹੁਤ ਜ਼ਿਆਦਾ ਇਹਨਾਂ ਦਾ ਕਾਲਾ ਕਾਰੋਬਾਰ ਆ ਚਿੱਟੇ ਦਾ ਕੰਮ ਇਹਨਾਂ ਦਾ ਬਹੁਤ ਜ਼ਿਆਦਾ ਤੇ ਸਾਰਾ ਪਿੰਡ ਨੂੰ ਪਤਾ ਵਾ ਸਾਰੇ ਇਲਾਕੇ ਨੂੰ ਪਤਾ ਕਿ ਰਣਗੜ ਕਿੰਨਾ ਬਦਨਾਮ ਐ ਨਸ਼ੇ ਦੇ ਵਿੱਚ ਤੇ ਸਾਰਾ ਕੰਮ ਇਹ ਸਰਪੰਚ ਕਰਵਾਉਂਦਾ ਜੀ ਸਰਪੰਚ ਦੇ ਮੁੰਡੇ ਸ਼ਰਿਆਮ ਪਹਿਲਾਂ ਵੀ ਗੋਲੀਆਂ ਚਲਾ ਚੁੱਕੇ ਆ ਆ 2 ਮਹੀਨੇ ਪਹਿਲਾਂ ਦੀ ਰਣੀ ਕਹਤੇ ਬੰਦੇ ਨੇ ਜਿਨ੍ਹਾਂ ਤੇ ਗੋਲੀ ਚਲਾਈ ਤੇ ਉਦੋਂ ਵੀ ਇਹਨਾਂ ਤੇ ਕੋਈ ਕਾਰਵਾਈ ਨਹੀਂ ਹੋਈ ਆ ਹੁਣ ਫੇਰ ਇਹਨਾਂ ਮਤਲਬ ਕਿਦੋਂ ਪਹਿਲਾਂ ਜੇ ਕਾਰਵਾਈ ਹੁੰਦੀ ਤੇ ਆਹ ਕੰਮ ਨਾ ਪੰਦਾ ਹੁਣ ਫੇਰ ਦੋ ਬੰਦੇ ਸਾਡੇ ਤੇ ਗੋਲੀ ਚੱਲੀ ਹੈ ਤੇ ਕੋਈ ਜਿਹੜੇ ਮਤਲਬ ਗੋਲੀਆਂ ਲੱਗਣ ਤੋਂ ਮਾਂ ਹੀ ਬਚਾ ਹੋਇਆ ਇਹ ਜਿਹੜੇ ਹਥਿਆਰ ਹੈ ਲਾਇਸੈਂਸ ਹੈ ਕਿ ਉਸ ਨੇ ਨਹੀਂ ਨਹੀਂ ਨਜਾਇਜ਼ ਹਥਿਆਰ ਹੈ ਜੀ ਪਹਿਲਾਂ ਵੀ ਇਹਨਾਂ ਕੋਲ ਨਜਾਇਜ਼ ਹਥਿਆਰ ਹੈ ਤਿੰਨ ਚਾਰ ਪਹਿਲਾਂ ਵੀ ਹੈਗੇ ਤਿੰਨ ਚਾਰ ਅੱਜ ਲੈ ਗਏ ਘਰ ਵੀ ਗਏ ਗੱਡੀ ਵੀ ਭੰਨੀ ਹੈ ਸਾਡੀ ਦੋ ਗੱਡੀਆਂ ਭੰਨੀਆਂ ਵਾਂ ਤੇ ਘਰ ਆ ਕੇ ਪਏ ਹਮਲਾ ਕਿਸ ਕਾਰਨ ਕੀਤਾ ਕੀ ਤੁਹਾਨੂੰ ਕੀ ਪੁਰਾਣੀ ਰੰਜਿਸ਼ ਹੈ ਜਾਂ ਕੀ ਹੈ ਦੇ ਨਾਲ ਸਾਡੇ ਚਾਚਾ ਜੀ ਉਹਨਾਂ ਦੇ ਘਰ ਮਤਲਬ ਗਾਲਾ ਗੋਲਾ ਕੱਢ ਕੇ ਗਏ ਨਾਲ ਸਾਨੂੰ ਕਿੰਨੀ ਤਰੀਕ ਦਾ ਵਾਕਿਆ ਜੀ ਇਹ ਕੱਲ ਦੀ ਗੱਲ ਹੈ ਜੀ ਕੱਲ ਰਾਤ ਦੀ ਬੀਤੀ ਰਾਤ ਦੀ ਗੱਲ ਹੈ ਜੀ ਇਹ ਪਹਿਲਾਂ ਘਰ ਗਾਲਾ ਗੋਲਾ ਕੱਢ ਕੇ ਗਏ ਸਾਡੇ ਵੀਰੇ ਸਵੇਰੇ ਜਦੋਂ ਅਸੀਂ ਉਸਨੂੰ ਗੱਲਬਾਤ ਕਰਨ ਗਏ ਆ ਉਦੋਂ ਇਹਨਾਂ ਬੰਦੇ ਬੁਲਾ ਲਿਆ ਜੀ ਹਥਿਆਰਾਂ ਦੇ ਨਾਲ ਤੇ ਇਹਨਾਂ ਨੇ ਵਾ ਫਾਇਰਿੰਗ ਕਰਨੀ ਸ਼ੁਰੂ ਕਰ ਦਿੱਤੀ ਉਸ ਬੰਦੇ ਦੀ ਪਛਾਣ ਕੀ ਕਿਹੜੇ ਕਿਹੜੇ ਬੰਦੇ ਸੀ ਕਿੰਨੇ ਬੰਦੇ ਸੀ ਹਾਂ ਜੀ ਬੰਦੇ ਹੈਗੇ ਜੀ ਕਿਹੜਾ ਜਿੰਨਾਂ ਤੋਂ ਲੜਾਈ ਸਟਾਰਟ ਹੋਈ ਉਸਤਨਾਮ ਸਿੰਘ ਹੈ ਜੀ ਤੇ ਕਰਮਜੀਤ ਜਿਹੜਾ ਸਰਕਾਰੀ ਮੁਲਾਜ਼ਮ ਹੈ ਜਿਹੜੇ ਮੇਨ ਮੁਜ਼ਰਮ ਹੈ ਤੇ ਇੱਕ ਬੱਬੀ ਦਾ ਮੁੰਡਾ ਸਰਪੰਚ ਦਾ ਬੱਬੀ ਸਰਪੰਚ ਵੀ ਹੈ ਜੀ ਤੇ ਜਿਹੜਾ ਇਹਨਾਂ ਦਾ ਮਤਲਬ ਜਿਹੜਾ ਸਾਰਾ ਮੋਢੀ ਹੈ ਉਹ ਹੈਗਾ ਜੀ ਅਮਨ ਸਰਪੰਚ ਆ ਮੌਕੇ ਤੇ ਗੋਲੀ ਸਰੀ ਮੌਕੇ ਤੇ ਕੋਈ ਪੁਲਿਸ ਅਫਸਰ ਆਇਆ ਕੋਈ ਹਾਂਜੀ ਮੌਕੇ ਤੇ ਨਹੀਂ ਆਉਣਾ ਕੋਈ ਹੁਣੇ ਖਬਰ ਮਿਲੀ ਆ ਜੀ ਸਾਡੇ ਚਾਚਾ ਦੀ ਡੈਥ ਹੋ ਗਈ ਹੈ ਜਿਹਨਾਂ ਦੇ ਗੋਲੀ ਵਜੋਂ ਜਿਹਨਾਂ ਦੇ ਗੋਲੀ ਵਜੋਂ ਡੈਥ ਹੋ ਗਈ ਹੈ ਇਹਨਾਂ ਦੀ ਚਾਚਾ ਹਾਂਜੀ ਕੋਈ ਗੱਲ ਨਹੀਂ ਮੇਰਾ ਨਾਂ ਵਿਕਰਮ ਸਿੰਘ ਹੈ ਜੀ ਕੀ ਗੱਲ ਹੋਈ ਹੈ ਮੇਰਾ ਨਾਂ ਵਿਕਰਮ ਸਿੰਘ ਪਿੰਡ ਰਣਗੜ੍ਹ ਹਾਂਜੀ ਹਾਂਜੀ ਇੱਕ ਕਰਮਜੀਤ ਆ ਜੀ ਬਿਜਲੀ ਵਿਭਾਗ ਦੇ ਵਿੱਚ ਹਾਂ ਜੀ ਉਹਨੇ ਇੱਕ ਸਰਪੰਚ ਦਾ ਮੁੰਡਾ ਉਹਨੇ ਦੋਵਾਂ ਨੇ ਗੋਲੀ ਮਾਰੀ ਹੈ ਤੇ ਸ਼ਹਿ ਜਿਹੜੀ ਹੈ ਅਮਨ ਸਰਪੰਚ ਦੇੰਦਾ ਕਾਂਗਰਸੀ ਚਿੱਟਾ ਵੇਚਦੇ ਆ ਹਥਿਆਰ ਇਹ ਨਾ ਕੋ ਨਜਾਇਜ਼ ਆ ਤੇ ਹੁਣ ਇਹਨਾਂ ਦਾ ਛੱਡਣ ਨੂੰ ਦਿਲ ਨਹੀਂ ਕਰਦਾ ਵੀ ਸਰਕਾਰ ਜਿਹੜੀ ਹੁਣ ਝਾੜੂ ਵਾਲੀ ਆ ਸਾਡੇ ਬੱਚੇ ਜਿਹੜੇ ਨੇ ਉਹ ਝੰਡੇ ਚੋੱਕ ਕੇ ਲੱਗੇ ਨੇ ਤੇ ਅੱਜ ਇਹਨਾਂ ਨੇ ਗੋਲੀ ਮਾਰਤੀ ਆ ਕੋਈ ਪ੍ਰਾਣੀ ਰੰਜਿਸ਼ ਹੈ ਕਿਸ ਕਾਰਨ ਗੋਲੀ ਮਾਰੀ ਹੈ ਜੀ ਇੱਕ ਨਾਲ ਉਹਦੇ ਵਜੀਦ ਭਰਾ ਦੇ ਮੇਰੇ ਇੱਕ ਮੇਰੇ ਛੋਟੇ ਬ੍ਰਦਰ ਦੇ ਆ ਜੀ ਉਹ ਅਸੀਂ ਰਸਤੇ 'ਚ ਆ ਰਹੇ ਆ ਤੇ ਉਹਦੇ ਵੀ ਪਿਛੋਂ ਉਹਨਾਂ ਨੇ ਮਾਰ ਦਿੱਤੀ ਹੈ ਇੱਕਦੋਂ ਦਾ ਵਾਕਿਆ ਕਿ ਕਿੰਨੇ ਵਜੇ ਦਾ ਵਾਕਿਆ ਜਦੋਂ ਗੋਲੀ ਮਾਰ ਸਾਢੇ ਕਿੰਨਾ ਟਾਈਮ ਉਹ ਮਤਲਬ 9 ਵਜੇ ਦਾ ਜੀ ਤੋਂ ਮੋਕੇ ਤੇ ਪੁਲਿਸ ਨੂੰ ਜਾਂਚ ਦੇ ਦਿੱਤੀ ਕੋ ਦਿੱਤੀ ਆ ਜੀ ਘੰਟੇ ਮੁਰਕੇ ਗਏ ਆ ਕਿਤੇ ਸਾਢੇ ਹੁਣ ਤੋਂ ਬਾਅਦ ਪੁਲਿਸ ਗਈ ਆ ਪਤਾ ਨਹੀਂ ਹੁਣ ਸਾਨੂੰ ਤੇ ਅਸੀਂ ਇੱਥੇ ਹੁਣ ਕੀ ਮਾਂ ਕੀ ਕਰਦੇ ਭਾਜੀ ਤੁਸੀਂ ਪਰਚਾ ਹੋਣਾ ਚਾਹੀਦਾ ਜੀ ਇਹਨਾਂ ਨੂੰ ਕਿੰਨੇ ਬੰਦੇ ਸੀ ਜਿਨ੍ਹਾਂ ਦੇ ਤੁਹਾਡੇ ਦੇ ਬੰਦੇ ਇੰਨੇ ਵਾ ਆਏ ਆ ਜੀ ਗੋਲੀਆਂ ਫਾਇਰਿੰਗ ਜਿਹੜੀ ਆ ਕੋਈ ਸਾਹਮਣੇ ਸੀਸੀਟੀਵੀ ਵਗੈਰਾ ਸਾਹਮਣੇ ਹੈਈ ਕੋਈ ਸੀਸੀਟੀਵੀ ਨਹੀਂ ਸੀਸੀਟੀਵੀ ਨਹੀਂ ਕੈਮਰਾ ਨਹੀਂ ਗਿਆ ਦਾ